ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪਾਠ ਕਰਦੇ ਹੋਏ ਨੀਂਦ ਦਾ ਆਉਣਾ ਜਾਂ ਉਬਾਸੀਆਂ ਦਾ ਆਉਣਾ, ਇਹ ਚੰਗੇ ਸੰਕੇਤ ਹੁੰਦੇ ਹਨ ਜਾਂ ਮਾੜੇ। ਅੱਜ ਦੀ ਵੀਡੀਓ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਨੀ ਹੈ। ਇਸ ਕਰਕੇ ਜਿਨ੍ਹਾਂ ਨੂੰ ਵੀ ਪਾਠ ਕਰਦਿਆਂ ਹੋਇਆਂ ਨੀਂਦ ਆਉਂਦੀ ਹੈ ਜਾਂ ਉਬਾਸੀਆਂ ਆਉਂਦੀਆਂ ਹਨ, ਉਹ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ। ਸਾਧ ਸੰਗਤ ਜੀ, ਕਈ ਮੇਰੇ ਵੀਰ ਅਤੇ ਭੈਣਾਂ ਸਵਾਲ ਕਰਦੇ ਹਨ। ਉਹ ਕਹਿੰਦੇ ਹਨ ਕਿ ਜਦੋਂ ਵੀ ਅਸੀਂ ਪਾਠ ਕਰਨ ਬੈਠਦੇ ਹਾਂ, ਸਾਨੂੰ ਜਾਂ ਤਾਂ ਨੀਂਦ ਆਉਂਦੀ ਹੈ ਜਾਂ ਸਾਨੂੰ ਵਾਰ-ਵਾਰ ਉਬਾਸੀਆਂ ਆਉਂਦੀਆਂ ਹਨ ਤੇ ਸਾਨੂੰ ਸਮਝ ਨਹੀਂ ਲੱਗਦੀ ਕਿ ਇਹ ਸਾਡੇ ਨਾਲ ਕਿਉਂ ਹੁੰਦਾ ਹੈ ਤੇ ਪਾਠ ਕਰਦੇ ਸਮੇਂ ਸਾਨੂੰ ਉਬਾਸੀਆਂ ਕਿਉਂ ਆਉਂਦੀਆਂ ਹਨ। ਪਾਠ ਕਰਦੇ ਸਮੇਂ ਨੀਂਦ ਤਾਂ ਆਉਣਾ ਚੰਗੀ ਗੱਲ ਹੈ ਜਾਂ ਮਾੜਾ? ਤਾਂ ਕਈ ਲੋਕ ਇਹ ਵੀ ਕਹਿੰਦੇ ਹਨ ਕਿ ਪਾਠ ਕਰਦੇ ਸਮੇਂ ਉਬਾਸੀਆਂ ਆਉਣਾ ਤਾਂ ਕਿਸਮਤ ਵਾਲੇ ਹੋ। ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਹੈ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਸਾਨੂੰ ਨੀਂਦ ਆਉਂਦੀ ਹੈ ਤਾਂ ਫਿਰ ਸਾਨੂੰ ਉਬਾਸੀਆਂ ਆਉਂਦੀਆਂ ਹਨ ਤੇ ਜਦੋਂ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡਾ ਮਨ ਜਨਮ ਤੋਂ ਲੈ ਕੇ ਹੁਣ ਤੱਕ ਸੁੱਤਾ ਹੋਇਆ ਸੀ ਤੇ ਜਦੋਂ ਅਸੀਂ ਪਾਠ ਕਰਦੇ ਹਾਂ ਉਹ ਜਾਗਣਾ ਸ਼ੁਰੂ ਹੋ ਜਾਂਦਾ ਹੈ। ਗਿਆਨੀ ਠਾਕੁਰ ਸਿੰਘ ਜੀ ਦੱਸਦੇ ਹਨ ਕਿ ਸਾਡੇ ਸਰੀਰ ਦੇ ਅੰਦਰ ਕਈ ਤਰ੍ਹਾਂ ਦੇ ਪਾਪ ਹੁੰਦੇ ਹਨ, ਕਈ ਮਾੜੀਆਂ ਹਵਾਵਾਂ ਹੁੰਦੀਆਂ ਹਨ, ਉਹ ਸੂਖਮ ਲੋਕ ਧਾਰ ਕੇ ਸਾਡੇ ਸਰੀਰ ਦੇ ਅੰਦਰ ਬੈਠੀਆਂ ਹਨ। ਜਦੋਂ ਅਸੀਂ ਸਿਮਰਨ ਕਰਦੇ ਹਾਂ ਉਦੋਂ ਇਹ ਸਾਡੇ ਸਰੀਰ ਦੇ ਵਿੱਚੋਂ ਬਾਹਰ ਆਉਂਦੀਆਂ ਹਨ। ਜਦੋਂ ਅਸੀਂ ਬਾਣੀ ਦਾ ਸਿਮਰਨ ਕਰਦੇ ਹਾਂ ਤਾਂ ਕਾਮ, ਕ੍ਰੋਧ, ਲੋਭ, ਮੋਹ ਸਭ ਡਰ ਕੇ ਭੱਜ ਜਾਂਦੇ ਹਨ। ਇਸ ਲਈ ਪਾਠ ਕਰੋ ਜਾਂ ਗੁਰਮੰਤਰ ਜਾਂ mool Mantra ਬਾਣੀ ਦਾ ਜਾਪ ਕਰਦੇ ਹੋ ਤਾਂ ਉਸ ਸਮੇਂ ਉਬਾਸੀਆਂ ਬਹੁਤ ਆਉਂਦੀਆਂ ਹਨ, ਨੀਂਦ ਬਹੁਤ ਜ਼ੋਰ ਪਾਉਂਦੀ ਹੈ। ਇਹ ਸਭ ਜੋ ਹੁੰਦਾ ਹੈ, ਇਹ ਸਭ ਤਾਂ ਹੁੰਦਾ ਹੈ ਕਿ ਤੂੰ ਨਾਮ ਨਾ ਜਪ। ਫਿਰ ਕਈ ਤਰ੍ਹਾਂ ਦੇ ਖਿਆਲ ਵੀ ਦਿਮਾਗ ਵਿੱਚ ਆਉਂਦੇ ਹਨ। ਅਸੀਂ ਵਾਰ-ਵਾਰ ਕੋਸ਼ਿਸ਼ ਕਰਦੇ ਹਾਂ ਪਾਠ ਦੇ ਵਿੱਚ ਮਨ ਲਗਾਉਣ ਦੀ, ਪਰ ਮਨ ਨਹੀਂ ਲੱਗਦਾ ਕਿ ਇਸ ਦਾ ਮੂੰਹ ਫੇਰ ਲਓ, ਇਸ ਦਾ ਦਿਮਾਗ ਕਿਸੇ ਹੋਰ ਪਾਸੇ ਲਾਓ। ਤੇ ਫਿਰ ਕਈ ਤਾਂ ਪਾਠ ਛੱਡ ਕੇ ਉੱਠ ਕੇ ਸੌਂ ਜਾਂਦੇ ਹਨ ਜਾਂ ਫਿਰ ਕਈ ਜਾ ਕੇ ਪਾਣੀ ਵਗੈਰਾ ਪੀਣ ਲੱਗ ਜਾਂਦੇ ਹਨ। ਫਿਰ ਇਹ ਦੂਤ ਖੁਸ਼ ਹੁੰਦੇ ਹਨ ਕਿ ਚਲੋ ਇੱਕ ਵਾਰ ਤਾਂ ਇਸ ਨੂੰ ਪਾਠ ਕਰਨ ਤੋਂ ਢਾਹ ਹੀ ਦਿੱਤਾ। 15 ਮਿੰਟ ਤਾਂ ਮਨੁੱਖ ਦਾ ਇਹਨਾਂ ਨਾਲ ਜੰਗ ਕਰਦਿਆਂ ਹੁੰਦਿਆਂ ਹੀ ਬੀਤ ਜਾਂਦਾ ਹੈ, ਫਿਰ ਉਸ ਨੂੰ ਛੱਡ ਕੇ ਭੱਜ ਜਾਂਦੇ ਹਨ। ਜਦੋਂ ਇਹ ਸਰੀਰ ਵਿੱਚੋਂ ਨਿਕਲ ਜਾਂਦੇ ਹਨ ਤਾਂ ਸਾਰਾ ਸਰੀਰ ਆਪਣਾ ਸ਼ਾਂਤ ਹੋ ਜਾਂਦਾ ਹੈ। ਪਰ ਕੁਝ ਲੋਕ ਇਹਨਾਂ ਨਾਸਤਿਕ ਚੀਜ਼ਾਂ ਨੂੰ ਨਹੀਂ ਮੰਨਦੇ। ਗੁਰੂ ਜੀ ਬਚਨ ਕਰਦੇ ਹਨ ਕਿ ਨਾਮ ਜਪਣ ਵਾਲਾ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਜੇ ਤੁਹਾਨੂੰ ਪਾਠ ਕਰਦਿਆਂ ਹੋਇਆਂ ਉਬਾਸੀਆਂ ਆਉਂਦੀਆਂ ਨੇ ਤਾਂ ਤੁਸੀਂ ਕਿਸਮਤ ਵਾਲੇ ਹੋ।
ਕਿਉਂਕਿ ਇਸ ਨਾਲ ਸਰੀਰ ਵਿੱਚੋਂ ਕਈ ਮਾੜੀਆਂ ਹਵਾਵਾਂ ਦਾ ਨਾਸ ਹੁੰਦਾ ਹੈ। ਕਈ ਕਾਰਨ ਤਾਂ ਇਸ ਤਰ੍ਹਾਂ ਵੀ ਹੁੰਦੇ ਹਨ ਕਿ ਜਿਨ੍ਹਾਂ 'ਤੇ ਸਾਡਾ ਵੱਸ ਨਹੀਂ ਚੱਲਦਾ, ਪਰ ਉਬਾਸੀਆਂ ਆਉਣ ਦਾ ਕੁਝ ਹੋਰ ਵੀ ਕਾਰਨ ਹੋ ਸਕਦਾ ਹੈ। ਸਾਡੇ ਕੋਲੋਂ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਕਰਕੇ ਸਾਡੇ ਨਿਤਨੇਮ ਦੇ ਵਿੱਚੋਂ ਵਿਘਨ ਪੈ ਜਾਂਦਾ ਹੈ। ਸੰਗਤ ਜੀ, ਇੱਕ ਨੱਕੋ ਪਿੰਡ ਦੇ ਇੱਕ ਮਨੁੱਖ ਨੇ ਬਾਬਾ ਜੀ ਕੋਲ ਆ ਕੇ ਨਮਸਕਾਰ ਕੀਤੀ ਤੇ ਮੱਥਾ ਟੇਕਿਆ। ਮੂੰਹ ਤਾਂਹ ਚੁੱਕਿਆ ਤਾਂ ਉਹ ਵੈਰਾਗ ਕਰਨ ਲੱਗਾ। ਬਾਬਾ ਜੀ ਕਹਿਣ ਲੱਗੇ, ਭਲਿਆ ਪੁਰਸ਼ਾ, ਰੋਈਦਾ ਨਹੀਂ ਹੁੰਦਾ, ਗੁਰੂ ਨਾਨਕ ਦੇ ਘਰ ਗੁਰੂ ਸਾਹਿਬ ਹਾਜ਼ਰ ਬੈਠੇ ਹਨ, ਹੌਸਲਾ ਹੁਣ ਛੱਡ ਨਾ। ਉਹ ਬਜ਼ੁਰਗ ਦੱਸਣ ਲੱਗਾ, ਬਾਬਾ ਜੀ, ਤਕਰੀਬਨ ਕਈ ਸਾਲ ਹੋ ਗਏ ਹਨ, ਮੇਰਾ ਬਹੁਤ ਵਧੀਆ ਸਮਾਂ ਗੁਜ਼ਰ ਰਿਹਾ ਸੀ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦਾ ਸਾਂ, ਬਹੁਤ ਆਨੰਦ ਮਿਲਦਾ ਸੀ। ਅੱਜ ਕੱਲ੍ਹ ਪਾਠ ਦੇ ਵਿੱਚ ਮਨ ਨਹੀਂ ਲੱਗਦਾ। ਇੰਝ ਮਹਿਸੂਸ ਹੁੰਦਾ ਹੈ ਕਿ ਜਿਵੇਂ ਕੋਈ ਮਾੜੀ ਹਵਾ ਨਾਲ ਹੋਵੇ, ਭਾਵ ਸਮਾਧੀ ਨਹੀਂ ਲੱਗਦੀ। ਖੇਤੀਬਾੜੀ ਜਾਂ ਹੋਰ ਵੀ ਕੋਈ ਕੰਮ ਕਰਦੇ ਹਾਂ, ਆਪਣੇ ਆਪ ਜਾਪ ਚੱਲਦਾ ਸੀ, ਪਰ ਕੁਝ ਕੁ ਦਿਨਾਂ ਤੋਂ ਪਤਾ ਨਹੀਂ ਕੀ ਹੋ ਗਿਆ। ਹੁਣ ਜਦੋਂ ਵੀ ਪਾਠ ਕਰਨ ਬੈਠਦਾ ਹਾਂ, ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚੋਂ ਪਾਣੀ ਆਉਂਦਾ ਹੈ, ਸਰੀਰ ਨੂੰ ਇੰਝ ਮਹਿਸੂਸ ਹੁੰਦਾ ਹੈ ਜਿਵੇਂ ਸਰੀਰ ਥੱਕਿਆ ਹੁੰਦਾ ਹੈ। ਬਾਬਾ ਜੀ, ਤੁਸੀਂ ਮਿਹਰ ਕਰੋ। ਬਾਬਾ ਜੀ, ਇੰਝ ਜਾਪਦਾ ਹੈ ਜਿਵੇਂ ਕੋਈ ਮਾੜਾ ਪਦਾਰਥ ਛਕ ਲਿਆ ਹੋਵੇ। ਉਹ ਬਜ਼ੁਰਗ ਕਹਿਣ ਲੱਗਾ, ਬਾਬਾ ਜੀ, ਜਦੋਂ ਦਾ ਅੰਮ੍ਰਿਤ ਛਕਿਆ ਹੈ ਉਦੋਂ ਦੀ ਘਰ ਦੀ ਦਾਲ ਰੋਟੀ ਹੀ ਖਾਧੀ ਹੈ, ਬਾਹਰੋਂ ਤਾਂ ਅਸੀਂ ਕੁਝ ਛਕਦੇ ਹੀ ਨਹੀਂ। ਬਾਬਾ ਜੀ ਫਿਰ ਬਚਨ ਕਰਨ ਲੱਗੇ, ਤੂੰ ਵੇਖ ਲਾ, ਮਾੜਾ ਪਦਾਰਥ ਖਾਧੇ ਬਿਨਾਂ ਨਿਤਨੇਮ ਵਿੱਚ ਵਿਘਨ ਨਹੀਂ ਪੈ ਸਕਦਾ। ਉਹ ਬਜ਼ੁਰਗ ਕੁਝ ਯਾਦ ਕਰਕੇ ਕਹਿਣ ਲੱਗੇ, ਜੇ ਪਿੰਡ ਦੇ ਨੇੜੇ ਇੱਕ ਜੰਗ ਹੋਇਆ ਸੀ, ਥੋੜ੍ਹੇ ਦਿਨ ਪਹਿਲਾਂ ਉੱਥੇ ਸਮਾਗਮ ਸੀ, ਉੱਥੇ ਹਾਜ਼ਰੀ ਪਾਈ ਸੀ ਅਤੇ ਪ੍ਰਸ਼ਾਦ ਛਕਿਆ ਸੀ। ਬਾਬਾ ਜੀ ਕਹਿਣ ਲੱਗੇ, ਹਾਂ, ਉਸ ਤੋਂ ਬਾਅਦ ਹੀ ਇਹ ਗੱਲ ਬਣੀ। ਉਹ ਮਹਾਂਪੁਰਖ ਤਾਂ ਚੰਗੇ ਸਨ, ਪਰ ਉਹਨਾਂ ਦੇ ਸੇਵਾਦਾਰਾਂ ਨੇ ਜਦੋਂ ਉਹਦੀ ਉਗਰਾਹੀ ਕੀਤੀ ਮਾਇਆ ਦੀ, ਉੱਥੇ ਹੁੱਕਾ ਫੂਕਣ ਵਾਲਿਆਂ ਦੀ ਉਗਰਾਹੀ ਕੀਤੀ, ਫਿਰ ਉਹਨਾਂ ਪੈਸਿਆਂ ਦੇ ਹੀ ਪਦਾਰਥ ਤਿਆਰ ਕੀਤਾ ਜੋ ਪ੍ਰਸ਼ਾਦ ਦੇ ਰੂਪ ਵਿੱਚ ਵਰਤਾਇਆ ਗਿਆ। ਪਰ ਨਸ਼ਾ ਕਦੇ ਵੀ ਪ੍ਰਸ਼ਾਦ ਨਹੀਂ ਹੋ ਸਕਦਾ। ਬਾਬਾ, ਤੂੰ ਪ੍ਰਸ਼ਾਦ ਛਕ ਲਿਆ, ਉਹ ਮਾੜਾ ਪਦਾਰਥ ਸੀ, ਇੱਕ ਨਸ਼ੇ ਵਾਲਾ ਤੇ ਦੂਜਾ ਗੋਲੀਆਂ ਦਾ ਪਦਾਰਥ। ਬਾਬਾ ਜੀ ਸੁਮੱਤ ਬਖਸ਼ਣ ਲੱਗੇ। ਬਾਬਾ ਜੀ ਕਹਿੰਦੇ, ਬਾਬਾ ਯਾਦ ਰੱਖੀਂ, ਨਿਰਗੁਰੇ ਦਾ ਦਰਸ਼ਨ ਕਰਨ ਦਾ ਪਾਪ ਨਿਰਗੁਰੇ ਤੋਂ ਲੈ ਕੇ ਖਾਣ ਦਾ ਪਾਪ ਨਿਰਗੁਰੇ ਤੋਂ ਲੈ ਕੇ ਖਾਣਾ ਮਹਾਪਾਪ, ਨਿਰਗੁਰੇ ਦੇ ਨਾਲ ਰਿਸ਼ਤਾ ਪਾਉਣਾ ਅਪਰਾਧ। ਬਾਬਾ ਜੀ ਫਿਰ ਉਸ ਨੂੰ ਬਜ਼ੁਰਗ ਨੂੰ ਅੰਮ੍ਰਿਤਸਰ ਜਾਣ ਦੇ ਲਈ ਕਿਹਾ ਤੇ ਨਾਲ ਹੀ ਦੁਬਾਰਾ ਅੰਮ੍ਰਿਤ ਛਕਣ ਦੇ ਲਈ ਆਖਿਆ। ਬਾਬਾ ਜੀ ਕਹਿਣ ਲੱਗੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਜਾ ਕੇ ਆਈਂ ਤੇ ਨਾਲ ਹੀ ਦਮਦਮਾ ਸਾਹਿਬ ਜਾਣ ਦਾ ਹੁਕਮ ਕਰ ਦਿੱਤਾ। ਕੁਝ ਦਿਨਾਂ ਬਾਅਦ ਬਾਬਾ ਜੀ ਦੇ ਹੁਕਮ ਅਨੁਸਾਰ ਗੁਰੂ ਘਰ ਦੇ ਦਰਸ਼ਨਾਂ ਨੂੰ ਕਰਨ ਤੋਂ ਬਾਅਦ ਜਦੋਂ ਉਹ ਬਜ਼ੁਰਗ ਵਾਪਸ ਆਇਆ ਤੇ ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰੀ ਭਰੀ, ਬਾਬਾ ਜੀ ਬਹੁਤ ਖੁਸ਼ ਹੋਏ ਤੇ ਬਾਬਾ ਜੀ ਪੁੱਛਣ ਲੱਗੇ, ਸੁਣਾਓ ਬਜ਼ੁਰਗੋ। ਬਜ਼ੁਰਗ ਕਹਿੰਦਾ, ਆਪ ਜੀ ਦੀ ਮਿਹਰ ਹੋ ਗਈ, ਹੁਣ ਪਹਿਲਾਂ ਵਾਂਗ ਹੀ ਮਨ ਜੁੜਨ ਲੱਗ ਪਿਆ ਹੈ, ਪੁਰਾਣਾ ਜੁੜਨ ਲੱਗ ਗਿਆ ਹੈ। ਬਾਬਾ ਜੀ ਕਹਿਣ ਲੱਗੇ ਕਿ ਯਾਦ ਰੱਖੀਂ, ਮਾੜਾ ਪਦਾਰਥ ਮਾੜੇ ਦਿਨ ਲਿਆ ਦਿੰਦਾ ਹੈ। ਪਰ ਕਈ ਸਿੰਘ ਕਹਿੰਦੇ ਹਨ ਕਿ ਸਾਨੂੰ ਪਾਠ ਕਰਨ ਸਮੇਂ ਨੀਂਦ ਬਹੁਤ ਆਉਂਦੀ ਹੈ। ਇਸ ਦੇ ਵੀ ਕਈ ਕਾਰਨ ਹੋ ਸਕਦੇ ਹਨ ਕਿ ਜੇ ਸਾਡੇ ਨੇਮ ਪੂਰਾ ਹੋਇਆ ਹੈ ਤਾਂ ਅੰਮ੍ਰਿਤ ਵੇਲੇ ਪਾਠ ਕਰਨ ਬੈਠ ਜਾਂਦੇ ਹਾਂ ਤਾਂ ਨੀਂਦ ਜ਼ੋਰ ਪਾਉਂਦੀ ਹੈ। ਇਸ ਲਈ ਗੁਰੂ ਜੀ ਬਚਨ ਕਰਦੇ ਹਨ ਕਿ ਜੇਕਰ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਸੌਣ ਦੇ ਵੇਲੇ ਨੂੰ ਜ਼ਰੂਰ ਸੰਭਾਲਣਾ ਪਵੇਗਾ, ਫਿਰ ਅੰਮ੍ਰਿਤ ਵੇਲੇ ਨਿਤਨੇਮ ਕਰ ਸਕਦੇ ਹਾਂ। ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੁੰਦੇ ਨੇ, ਉਹ ਕੁਝ ਜੁਗਤੀਆਂ ਨੇ, ਉਹ ਜ਼ਰੂਰ ਅਪਣਾਓ। ਸਭ ਤੋਂ ਪਹਿਲੀ ਜੁਗਤੀ ਹੈ ਕਿ ਨਿਤਨੇਮ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ਼ਨਾਨ ਕਰਨ ਨਾਲ ਸੁਰਤੀ ਇਕਾਗਰ ਕਰਨ ਵਿੱਚ ਬਹੁਤ ਸਹਾਈ ਹੁੰਦੇ ਹੈ। ਦੂਸਰੀ ਜੁਗਤੀ ਇਹ ਕਿ ਅਸੀਂ ਸੌਣ ਵੇਲੇ ਮੰਜੇ ਜਾਂ ਬੈੱਡ 'ਤੇ ਬੈਠ ਕੇ ਕਦੇ ਵੀ ਪਾਠ ਨਹੀਂ ਕਰਨਾ, ਕਿਉਂਕਿ ਉੱਥੇ ਬੈਠ ਕੇ ਪਾਠ ਜਾਂ ਸਿਮਰਨ ਵਿੱਚ ਥੋੜ੍ਹਾ ਧਿਆਨ ਨਹੀਂ ਲੱਗਦਾ, ਉਹ ਸਾਡੇ ਆਰਾਮ ਕਰਨ ਵਾਲੀ ਜਗ੍ਹਾ ਹੁੰਦੀ ਹੈ। ਪਾਠ ਕਰਨ ਲਈ ਜਾਂ ਨਿਤਨੇਮ ਕਰਨ ਲਈ ਇੱਕ ਵੱਖਰਾ ਆਸਣ ਹੋਣਾ ਬਹੁਤ ਜ਼ਰੂਰੀ ਹੈ। ਤੀਜੀ ਜੁਗਤੀ ਇਹ ਹੈ ਕਿ ਜੇਕਰ ਪਾਠ ਕਰਦੇ ਸਮੇਂ ਨੀਂਦ ਘੇਰਾ ਪਾਵੇ ਤੇ ਪਾਠ ਉੱਚੀ ਉੱਚੀ ਬੋਲ ਕੇ ਕਰਨਾ ਚਾਹੀਦਾ ਹੈ। ਪਾਠ ਕਰਨ ਲੱਗਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਪਾਠ ਕਰਾਂਗੇ ਤਾਂ ਸਾਡਾ ਪਾਠ ਵਿੱਚ ਮਨ ਲੱਗੇਗਾ ਤੇ ਹਮੇਸ਼ਾ ਗੁਰੂ ਜੀ ਦਾ ਭੈ ਮਨ ਵਿੱਚ ਰੱਖ ਕੇ ਪਾਠ ਕਰੋ। ਜਿਵੇਂ ਨਿਤਨੇਮ ਕਰਦੇ ਹਾਂ ਤੇ ਨਿਤਨੇਮ ਦਾ ਤੇ ਮਨ ਨੂੰ ਜੋੜ ਕੇ ਇਕਾਗਰਚਿੱਤ ਹੋ ਕੇ ਨਾਮ ਜਪੋ, ਅੰਮ੍ਰਿਤ ਵੇਲਾ ਸੰਭਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।